ਅੱਜ ਜੰਡੇਆਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਿਆ ਆ ਆ ਖਲੋਤਾ ਮੈਂ ਜੇ ਕਿਹੇ ਮੰਡੀ ਦੇ ਚ ਜੁਰਤੇ ਆਦੇ ਪਿਓ ਦਾ ਪੋਤਾ ਐਦਾ ਇਥੇ ਗਾਲੀ ਆਵੇ ਇਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੋੜਦੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਜੰਡੇਆਲਾ ਗੁਰੂ ਦੀ ਦਾਣਾ ਮੰਡੀ ਤੋਂ ਇੱਕ ਘਟਾ ਸਾਹਮਣੇ ਆਈ ਹੈ ਜਿਸ ਤੋਂ ਬਾਅਦ ਅੱਜ ਉਸ ਮੁੱਦੇ ਤੇ ਗੱਲ ਕਰਦੇ ਆ ਜਿਸ ਤੇ ਲੋਕ ਜ਼ਿਆਦਾਤਰ ਗੱਲ ਕਰਨ ਤੋਂ ਪਾਸਾ ਹੀ ਵੱਟਦੇ ਰਹਿੰਦੇ ਨੇ ਇਹ ਪ੍ਰਵਾਸੀ ਆ ਪਈ ਇਹ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਵਾਸੀ ਮਜ਼ਦੂਰਾਂ ਦੇ ਵਿਚਕਾਰ ਤੇ ਜੋ ਪੰਜਾਬ ਦੀ ਵਸੂ ਹੈ ਉਸ ਚ ਟਕਰਾਅ ਦੀ ਸਥਿਤੀ ਕਿਉਂ ਪੈਦਾ ਹੋ ਰਹੀ ਹੈ ਲੈ ਮੈਂ ਉਹਨਾਂ ਦੇ ਪਿਓ ਦਾ ਪੋਤੇਆਂ ਨਾਲ ਫੜ ਆ ਮੈਂ ਆ ਜੰਡੇਆਲਾ ਗੁਰੂ ਦੇ ਵਿੱਚ ਇਹ ਰਾਤ ਵੇਲੇ ਦੀ ਘਟਨਾ ਜਿੱਥੇ ਕਿ ਇੱਕ ਜੋ ਵਿਅਕਤੀ ਆਪਣੀ ਗੱਡੀ ਵਿੱਚ ਜਾ ਰਿਹਾ ਸੀ ਉਸ ਨੇ ਦੇਖਿਆ ਕਿ ਇੱਕ ਜੋ ਸਿੱਖ ਨੌਜਵਾਨ ਹੈ ਉਸ ਦੀ ਦਸਤਾਰ ਲਾਹੀ ਹੋਈ ਹੈ ਉਸ ਦੇ ਉੱਤੇ 15 ਤੋਂ 20 ਨੌਜਵਾਨ ਹਮਲਾ ਕਰ ਰਹੇ ਨੇ ਜਦੋਂ ਉਸਨੇ ਗੱਡੀ ਚੋਂ ਉੱਤਰ ਕੇ ਉਹਨਾਂ ਨੂੰ ਬਚਾਉਣਾ ਚਾਹਿਆ ਤਾਂ ਪਤਾ ਲੱਗਿਆ ਇਹ ਕੁਝ ਪ੍ਰਵਾਸੀ ਮਜ਼ਦੂਰ ਸੀ ਜੋ ਕਿ ਜੰਡੇਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਉੱਥੇ ਹੀ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਗਰੁੱਪ ਬਣਾ ਕੇ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ ਹਮਲੇ ਦੇ ਕਾਰਨਾਂ ਪਿੱਛੇ ਸਪਸ਼ਟ ਨਹੀਂ ਕੀਤਾ ਗਿਆ ਕਿ ਆਖਰਕਾਰ ਕੀ ਕਾਰਨ ਸੀ ਜਿਸ ਕਾਰਨ ਇਹ ਹਮਲਾ ਕੀਤਾ ਗਿਆ ਹੈ ਜਦੋਂ ਇਸ ਵਿਅਕਤੀ ਨੇ ਦੇਖਿਆ ਕਿ ਇਕੱਲੇ ਵਿਅਕਤੀ ਦੇ ਉੱਤੇ ਐਨੇ ਲੋਕ ਮਿਲ ਕੇ ਤਸ਼ੱਦਦ ਕਰ ਰਹੇ ਨੇ ਸਤਾਫਰ ਉਹ ਬਾਹਰ ਨਿਕਲਿਆ ਉਸਰੇ ਜਾ ਕੇ ਉਹਨਾਂ ਨੂੰ ਲਲਕਾਰਿਆ ਤੇ ਕਿਹਾ ਕਿ ਹੁਣ ਤੁਸੀਂ ਮੇਰੇ ਤੇ ਹਮਲਾ ਕਰਕੇ ਦਿਖਾਓ ਜੇਕਰ ਹਿੰਮਤ ਹੈ ਤਾਂ ਫਿਰ ਹੁਣ ਤੁਸੀਂ ਹਮਲਾ ਕਰੋ ਉਸਰੇ ਇਹ ਗੱਲ ਵੀ ਕਹੀ ਕਿ ਤੁਸੀਂ ਇੱਥੇ ਕੰਮ ਕਰਨ ਦੇ ਲਈ ਆਏ ਹੋ ਨਾ ਕਿ ਗੁੰਡਾਗਰਦੀ ਕਰਨ ਦੇ ਲਈ ਪਰ ਇੱਥੇ ਇਹ ਵੀ ਗੱਲ ਜ਼ਰੂਰੀ ਹੈ ਕਿ ਇੱਕ ਘਟਨਾ ਦੇ ਨਾਲ ਪੂਰੀ ਦੀ ਪੂਰੀ ਕਿਸੇ ਕਮਿਊਨਿਟੀ ਨੂੰ ਕਿਸੇ ਜਗ੍ਹਾ ਦੇ ਲੋਕਾਂ ਨੂੰ ਮਾਰਾ ਨਹੀਂ ਕਿਹਾ ਜਾ ਸਕਦਾ ਐਸੇ ਵਿੱਚ ਇਹ ਘਟਨਾ ਤੋਂ ਬਾਅਦ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਪੱਖ ਵੀ ਸਾਹਮਣੇ ਆ ਰਹੇ ਨੇ ਜਿਸ ਦੇ ਵਿੱਚ ਕੁਝ ਲੋਕ ਕਹਿ ਰਹੇ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਕੁਝ ਲੋਕ ਇਹ ਕਹਿ ਰਹੇ ਨੇ ਕਿ ਸਿਰਫ ਇਹਨਾਂ ਮਹਿਜ਼ ਚੰਦ ਲੋਕਾਂ ਦੇ ਵੱਲੋਂ ਕੀਤੇ ਹਮਲੇ ਕਰਕੇ ਕਿਸੇ ਪੂਰੇ ਇੱਕ ਰਾਜ ਦੇ ਲੋਕਾਂ ਨੂੰ ਆਪਣਾ ਨਿਸ਼ਾਨਾ ਨਹੀਂ ਬਣਾਇਆ ਜਾਣਾ ਚਾਹੀਦਾ ਇਹ ਸਾਰੀਆਂ ਗੱਲਾਂ ਹੋ ਰਹੀਆਂ ਫਿਲਹਾਲ ਇੱਥੇ ਸਮਝਦੇ ਆ ਕਿ ਇਸ ਤੋਂ ਬਾਅਦ ਅੱਗੇ ਕੀ ਹੋਇਆ ਪਤਾਲ ਦੇ ਬਾਹਰ ਕੁੱਟਮਾਰ ਕੀਤੀ ਗਈ ਸੀ ਜੋ ਡੰਡੇ ਲਾਠੀਆਂ ਦੇ ਨਾਲ ਹਮਲਾ ਕੀਤਾ ਗਿਆ ਉਸਲੇ ਪੁਲਿਸ ਨੂੰ ਸੂਚਿਤ ਕੀਤਾ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਜਿੱਥੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਆਪਸੀ ਪਹਿਲਾਂ ਇੱਕ ਦੋ ਜਾਣਿਆਂ ਦੀ ਆਪਸੀ ਬਹਿਸ-ਬਾਜ਼ੀ ਹੋਈ ਉਸ ਤੋਂ ਬਾਅਦ ਦੇ ਵਿੱਚ ਉਸ ਵਿਅਕਤੀ ਦੇ ਕਹਿਣ ਤੇ ਜੋ ਬਾਕੀ ਉਸਦੇ ਹੋਰ ਸਾਥੀ ਸੀ ਜੋ ਹੋਰ ਉਸਦੇ ਸਾਥੀ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਨੇ ਮਿਲ ਕੇ ਉਸਤੇ ਹਮਲਾ ਕੀਤਾ ਤਾਂ ਇਹ ਜੋ ਹਮਲਾ ਹੈ ਆਪਣੇ ਆਪ ਦੇ ਵਿੱਚ ਇੱਕ ਪੂਰਾ ਗਰੁੱਪ ਬਣਾ ਕੇ ਹਮਲਾ ਕੀਤਾ ਗਿਆ ਜਿਸਕਾ ਤਾਦੀ ਨਿੰਦਾ ਹੁਣ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਹਮਲਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਭਾਵੇਂ ਉਹ ਪੰਜਾਬ ਦੇ ਵਸਨੀਕ ਦੇ ਵੱਲੋਂ ਕਿਸੇ ਹੋਰ ਰਾਜ ਦੇ ਵਿਅਕਤੀ ਤੇ ਕੀਤਾ ਗਿਆ ਹੋਵੇ ਫਿਰ ਕਿਸੇ ਵੀ ਹੋਰ ਰਾਜ ਦੇ ਵਿਅਕਤੀ ਦੇ ਵੱਲੋਂ ਪੰਜਾਬ ਦੇ ਵਿਅਕਤੀ ਤੇ ਕੀਤਾ ਗਿਆ ਹੋਵੇ ਕਾਨੂੰਨ ਨੂੰ ਹੱਥ ਲੈਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਹੈ ਜੇਕਰ ਇੱਥੇ ਪੰਜਾਬ 'ਚ ਕੋਈ ਹੱਲ ਕੱਢਣਾ ਤਾਂ ਉਸ ਦੇ ਲਈ ਕੀ ਹੱਲ ਹੋਣਾ ਚਾਹੀਦਾ ਇਸ ਦੇ ਅਨਸਾਰ ਤੁਹਾਨੂੰ ਇੱਕ ਸੂਝਵਾਨ ਹੱਲ ਇਸ ਦੇ ਲਈ ਕੀ ਲੱਗਦਾ ਜੋ ਕਿ ਗਰਮ ਖਿਆਲੀ ਨਾ ਹੋਵੇ ਪਰ ਉਸ ਹੱਲ ਦੇ ਨਾਲ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਜਾ ਸਕੇ ਇਸ ਬਾਰੇ ਆਪਣੀ ਰਾਏ ਜ਼ਰੂਰ